ਮੁਰਦਾਬਾਦ ਹੈਗੀ ਹੈ ਜਿਹੜੀ ਦਿਹਾੜੀ 200 ਬੰਦਾ ਇੱਥੋਂ ਟੱਪਦਾ ਹੈ, ਕੋਈ ਪ੍ਰਬੰਧ ਨਹੀਂ ਕਿਸੇ ਚੀਜ਼ ਦਾ।
ਕੋਟਕਪੂਰਾ ਦੇ ਸੱਟਾ ਬਾਜ਼ਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਨਗਰ ਕੌਂਸਲ ਦੀਆਂ ਚੋਣਾਂ ਤੋਂ ਪਹਿਲਾਂ ਦੁਕਾਨਦਾਰਾਂ ਨੇ ਚੋਣਾਂ ਦਾ ਕੀਤਾ ਬਾਈਕਾਟ। ਕੋਟਕਪੂਰਾ ਤੋਂ ਪੱਤਰਕਾਰ ਸੋਨੂ ਮੋਂਗਾ ਦੀ ਵਿਸ਼ੇਸ਼ ਰਿਪੋਰਟ, ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਮੁਰਦਾਬਾਦ ਹੈਗੀ ਹੈ ਜਿਹੜੀ ਦਿਹਾੜੀ 200 ਬੰਦਾ ਇੱਥੋਂ ਟੱਪਦਾ ਹੈ, ਕੋਈ ਪ੍ਰਬੰਧ ਨਹੀਂ ਕਿਸੇ ਚੀਜ਼ ਦਾ। ਨਗਰ ਕੌਂਸਲ ਦਾ ਮੁਰਦਾਬਾਦ ਹੈ ਹੀ ਹੈ, ਜਿਹੜੀ ਦਿਹਾੜੀ 200 200 ਬੰਦਾ ਗਾਲ ਕਰਦਾ ਰੋਜ਼। ਨਗਰ ਕੌਂਸਲ ਦਾ ਮੁਰਦਾਬਾਦ ਹੈਗੀ ਹੈ, ਜਿਹੜੀ ਦਿਹਾੜੀ 200 ਬੰਦਾ ਇੱਥੋਂ ਟੱਪਦਾ ਹੈ, ਕੋਈ ਪ੍ਰਬੰਧ ਨਹੀਂ ਕਿਸੇ ਚੀਜ਼ ਦਾ। ਮੁਰਦਾਬਾਦ, ਸਾਡੇ ਹੱਕ, ਨਗਰ ਕੌਂਸਲ ਕੋਟਕਪੂਰਾ ਮੁਰਦਾਬਾਦ।
ਤੁਸੀਂ ਸਾਰੇ ਇਕੱਠੇ ਹੋਏ ਆ ਸੱਟਾ ਬਾਜ਼ਾਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਆ?
ਸਾਰੇ ਸੱਟਾ ਬਾਜ਼ਾਰ ਵੱਲੋਂ ਅਪੀਲ ਹੈ, ਪਿਛਲੇ 15 ਸਾਲਾਂ ਤੋਂ ਸਾਡੀ ਸੜਕ ਦੀ ਕੋਈ ਸੁਣਾਈ ਨਹੀਂ। 2-2 ਫੁੱਟ ਪਾਣੀ ਖੜ ਜਾਂਦਾ ਹੈ, ਗਾਰੇ 'ਚੋਂ ਲੋਕ ਜਾਂਦੇ ਆ। ਵੱਡੇ ਵੱਡੇ ਲੀਡਰ ਆਉਂਦੇ ਆ, ਮੰਡੀ ਦੀ ਕੰਟੈਕਟ ਲਾਈਨ ਇਹ ਹੈ। 12 ਚੱਕੀ, 10 ਚੱਕੀ, ਕੋਈ ਗੱਡੀ ਮੰਡੀ 'ਚ ਵੜਨਾ ਹੋਵੇ, ਕਿਸੇ ਲੀਡਰ ਨੇ ਆਣਾ ਹੋਵੇ, ਸਾਡੇ ਬਾਜ਼ਾਰ 'ਚ ਜਾਣਾ ਪੈਂਦਾ ਹੈ। ਸਾਡੀ ਸਮੱਸਿਆ ਸੁਣਨ ਵਾਲਾ ਕੋਈ ਨਹੀਂ। ਸਾਰੇ ਲੀਡਰ ਇੱਥੇ ਆਉਂਦੇ ਆ, ਜਾਂਦੇ ਆ, ਕਿਸੇ ਦੀ ਕੋਈ ਸੁਣਾਈ ਨਹੀਂ। ਸਾਡਾ ਬਾਜ਼ਾਰ ਡਾਕਟਰਾਂ ਦਾ ਹੱਬ ਹੈ। Doctor Manveer Gupta, doctor Vikram, doctor Gagan, ਸਾਰੇ ਇੱਥੋਂ ਜਾਂਦੇ ਆ। ਪਰੇਸ਼ਾਨੀ ਦਾ ਹੱਲ ਕਰਨ ਵਾਸਤੇ ਤੁਰੰਤ ਕੋਈ ਹੱਲ ਕੀਤਾ ਜਾਵੇ। ਲੋਈ ਮੋਂਗਾ।
ਪ੍ਰੈਗਨੈਂਟ ਲੇਡੀ ਨਹੀਂ ਟੱਪੀ, ਨਹੀਂ ਤਾਂ ਇੱਥੇ ਜਾਪਾ ਹੋ ਜਾਂਦਾ। ਸਰਕਾਰ ਨੂੰ ਬੜੀ ਬਦਨਾਮੀ, ਬੜੀ ਬੇਇੱਜ਼ਤੀ ਹੁੰਦੀ, ਸਾਨੂੰ ਵੀ ਭੱਜਣਾ ਪੈਂਦਾ, ਪ੍ਰਸ਼ਾਸਨ ਨੂੰ ਵੀ ਭੱਜਣਾ ਪੈਂਦਾ। ਕਿੰਨਾ ਮਾੜਾ ਹਾਲ ਹੁੰਦਾ ਜੀ। ਦੇਖੋ ਸੜਕ ਦਾ ਹਾਲ, ਆਖਰੀ ਆਖਰੀ ਅਸੀਂ ਖੱਡੇ ਹੀ ਖੱਡੇ ਵੱਜੇ ਪਏ ਇੱਥੇ। ਕੁੱਲ ਮਿਲਾ ਕੇ ਸੁਣਵਾਈ ਕੀ ਜਾਈ ਸਰ, ਸਾਡਾ ਨਿਵੇਦਨ ਹੈਗਾ ਤੁਹਾਡੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਹੋ ਸੱਟਾ ਬਾਜ਼ਾਰ ਦੇ ਬਾਬਤ?
ਇਹ ਸੜਕ ਦਾ ਜੀ ਮਤਲਬ ਬਹੁਤ ਹੀ ਬੁਰਾ ਹਾਲ ਹੈ। ਤੁਸੀਂ ਆਸੇ-ਪਾਸੇ ਕਿਹੜੇ ਮਰਜ਼ੀ ਪਾਸੇ ਨਿਕਲ ਜਾਓ, ਸਾਰੀਆਂ ਗਲੀਆਂ ਬਣੀਆਂ ਹੋਈਆਂ ਹਨ ਤੇ ਸਾਡਾ ਬਾਜ਼ਾਰ ਹੀ ਸਾਰਾ ਸਾਰਿਆਂ ਨਾਲੋਂ ਨੀਵਾਂ ਹੈ। ਇੱਥੇ ਲੱਕ ਲੱਕ ਤੱਕ ਮੀਂਹਾਂ 'ਚ ਪਾਣੀ ਖੜ ਜਾਂਦਾ ਹੈ ਤੇ ਬਾਅਦ 'ਚ ਗੱਬ ਬਣ ਜਾਂਦੀ ਹੈ, ਜਿਹਦੇ ਵਿੱਚੋਂ 2-2 ਮਹੀਨੇ, 3-3 ਮਹੀਨੇ ਫਿਰ ਅਸੀਂ ਉਵੇਂ ਹੀ ਬੈਠੇ ਰਹਿੰਦੇ ਹਾਂ ਹਾਲਾਤਾਂ 'ਚ।
ਜਦੋਂ ਇੱਥੇ ਪਾਣੀ ਖੜਦਾ, ਗੰਦੇ ਪਾਣੀ ਦਾ ਮਸ਼ਕ ਵੀ ਮਾਰਦਾ ਹੋਏਗਾ।
ਮੈਂ ਕਹਿੰਦਾ ਜੀ ਬਿਮਾਰੀਆਂ ਦਾ ਘਰ ਹੈ ਜੀ। ਇੱਥੋਂ ਕੋਈ ਆਟੋ ਵੀ ਲੰਘ ਜੇ, ਉਹ ਵੀ ਡਿੱਗ ਪੈਂਦਾ ਤੇ ਸਵਾਰੀ ਦੇ ਸੱਟਾਂ ਵੱਜਦੀਆਂ ਹਨ।
ਇਹਨੂੰ ਤੁਸੀਂ ਨਗਰ ਕੌਂਸਲ ਦੀ ਨਲਾਇਕੀ ਮੰਨਦੇ ਹੋ ਜੀ?
ਫੇਰ ਹਾਂ ਜੀ ਹਾਂ, ਬਿਲਕੁਲ। ਜਿਹੜੇ 12-12 ਸਾਲ, 15-15 ਸਾਲ ਕੋਈ ਸੁਣਵਾਈ ਨਾ ਸੁਣੇ ਜੀ, ਗੱਲ ਹੀ ਨਾ ਦੇਖੀ ਜਾਵੇ ਤਾਂ ਫਿਰ ਉਹਦੀ ਨਲਾਇਕੀ ਹੋਈ ਹੈ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਇਹ ਹੁਣ ਇਹ ਮੰਡੀ ਨੂੰ ਮੇਨ ਰਸਤਾ ਹੈ ਤੇ ਇੱਧਰ ਰਾਮਬਾਗ ਨੂੰ ਜਾਣਾ ਤਾਂ ਵੀ ਮੇਨ ਰਸਤਾ ਹੈ। ਰਾਮਬਾਗ ਨੂੰ ਇੱਥੋਂ ਜਾਂਦੀਆਂ ਹੈਗੀਆਂ ਅਰਥੀਆਂ, ਜੇ ਉਹ ਇੱਕ ਦਾ ਵਿਚਾਰਾ ਮੁਰਦੇ ਨੂੰ ਫੂਕਣ ਚੱਲੇ ਹੀ ਹੈ, ਕਿਤੇ ਹੋਰ ਡਿੱਗ ਪਿਆ ਤਾਂ ਹੋਰ ਫੂਕਣਾ ਪਊ ਉਦੋਂ ਹੀ। ਇਹ ਕੋਈ ਹਾਲਾਤ ਕੋਈ ਨਹੀਂ ਚੰਗੇ ਜੀ।
ਅਤੇ ਸਕੂਟਰ ਡਿੱਗ ਪਏ ਇੱਕ ਵਾਰ ਤੋਂ ਇੱਥੇ, ਉਹ ਮੋਟਰਸਾਈਕਲ ਡਿੱਗ ਪਿਆ ਸੀਗਾ। ਇੱਕ ਵਾਰ ਆਟੋ ਤੇ ਸਮਾਨ ਸੀਗਾ ਪਿੱਛੇ ਹਲਕੇ, ਉਹ ਡਿੱਗ ਪਿਆ, ਮੁੱਦਾ ਮੈਂ ਬਚ ਗਿਆ, ਉਹਦੀ ਵੀਡੀਓ ਪਾਈ ਸੀ। ਕੋਈ ਸੁਣਵਾਈ ਨਹੀਂ ਹੁੰਦੇ ਵਾਸਤੇ। ਆ ਜਾਂਦੇ, ਦੇਖ ਜਾਂਦੇ, ਟੱਪ ਜਾਂਦੇ ਹੈਗੇ। ਨਾਲੀਆਂ ਭਰੀ ਹੁੰਦੀ ਹੈ, ਕਦੇ ਕੱਢ ਦਿੰਦੇ, ਕਦੇ ਨਹੀਂ ਕੱਢਦੇ।
ਜਮਾ
ਇਲੈਕਸ਼ਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਐਮਸੀ ਦਾ?
ਉਹ ਤਾਂ ਜੀ ਹੁਣ ਸਾਡਾ ਤਾਂ ਕਿਹੜਾ ਬਾਈਕਾਟ ਹੈ ਜੀ ਸਾਰੇ। ਹਾਂਜੀ।
ਸੱਟਾ ਬਾਜ਼ਾਰ ਕੰਪਲੀਟ ਬਾਈਕਾਟ ਕਰੂਗਾ ਇਲੈਕਸ਼ਨ ਦਾ, ਕਿਸੇ ਪਾਰਟੀ ਨੂੰ ਕੋਈ ਵੋਟ ਨਹੀਂ ਪਾਣੀ ਜਦ ਤੱਕ ਸਾਡੀ ਸੁਣਾਈ ਨਹੀਂ ਹੁੰਦੀ।
ਸੱਟਾ ਬਾਜ਼ਾਰ ਵੱਲੋਂ ਸਾਰਾ ਬਾਈਕਾਟ ਹੈ। ਹਾਂਜੀ।
ਹੁਣ ਸੜਕ ਜੇ ਇੱਟ ਰੱਖ ਲਈਏ, ਨਾਲ ਦੀ ਨਾਲ ਆ ਜਾਣਗੇ ਇੱਟ ਚੁਕਾਉਣ ਵਾਸਤੇ। 1.5-1.5 ਲੱਖ ਰੁਪਇਆ ਸਾਡਾ ਆਪਦਾ ਲੱਗਿਆ ਹੋਇਆ ਸੜਕ ਆਪਦੀ ਰਿਪੇਅਰ ਕਰਨ ਵਾਸਤੇ। ਮੱਛੀ ਮੋਟਰਾਂ ਦੇ ਕਨੈਕਸ਼ਨ ਲਿੱਤੇ ਪਾਣੀ ਛਿੜਕਣ ਵਾਸਤੇ, ਦੁਕਾਨਾਂ 'ਚ 3-3 ਫੁੱਟ ਧੂੜ ਜੰਮੀ ਹੈ। 3-3 ਹਜ਼ਾਰ ਰੁਪਇਆ ਮਹੀਨੇ ਦਾ ਹੀ ਲੇਬਰ ਵਾਲਿਆਂ ਨੂੰ ਦਿੰਦੇ ਆ, ਜਿਹੜੀਆਂ ਦੁਕਾਨਾਂ ਦੇ ਅੰਦਰ ਸਿਰਫ ਮਿੱਟੀ ਕੱਢਦੇ ਆ।
ਉਹ ਸ਼ੁਕਰ ਮਨਾਓ ਕੋ ਲੇਡੀਜ਼ ਜਾਪਾ ਕਰਾਉਣ ਵਾਲੀ ਨਹੀਂ, ਨਹੀਂ ਤਾਂ ਇੱਥੇ ਹੀ ਜਾਪਾ ਹੋ ਗਿਆ।
ਸਾਡੀ ਸੜਕ ਬਣਨ ਨੂੰ 12 ਤੋਂ 15 ਸਾਲ ਹੋ ਗਏ।
ਕੀ ਮੰਗ ਕਰਦੇ ਆ ਤੁਸੀਂ?
ਸਾਡੀ ਸੜਕ ਤੁਰੰਤ ਬਣਾਈ ਜਾਵੇ। ਸ਼ਹਿਰ 'ਚ ਕੋਈ ਵੀ ਟਰੱਕ ਵੱਡਾ ਵੜਨਾ ਹੋਵੇ ਜਾਂ ਕਿਸੇ ਲੀਡਰ ਨੇ ਆਣਾ ਹੋਵੇ ਜਾਂ ਕੋਈ ਸ਼ੋਭਾ ਯਾਤਰਾ ਜਾਂ ਜਾਗਰਣ ਆਣਾ ਹੋਵੇ, ਉਹਨਾਂ ਦਾ ਬਾਈਕਾਟ ਹੁੰਦਾ ਸਾਡੇ ਬਾਜ਼ਾਰ ਵੱਲੋਂ।
ਇਹ ਸੜਕ ਬਾਰੇ ਤੁਸੀਂ ਐਮਸੀ ਨਾਲ, ਪ੍ਰਸ਼ਾਸਨ ਨਾਲ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਗੱਲ ਕੀਤੀ ਹੈ?
ਇੱਥੇ ਐਮਸੀ ਵੀ ਸਾਰੇ ਬਾਜ਼ਾਰ 'ਚ ਹੀ ਘੁੰਮਦੇ ਆ। ਇੱਥੇ ਸਾਡੇ ਆਪਣਾ ਕੀ ਨਾਮ ਸੰਧਵਾਂ ਸਾਹਿਬ ਵੀ, ਉਹ ਵੀ ਇਸੇ ਬਾਜ਼ਾਰ 'ਚ ਟੱਪਦੇ ਆ ਦਿਹਾੜੀ 'ਚ ਤਿੰਨ ਤਿੰਨ ਵਾਰੀ। ਸਾਨੂੰ ਦੱਸਣ ਦੀ ਲੋੜ ਤਾਂ ਪਵੇ ਜੇ ਉਹਨਾਂ ਨੂੰ ਨਾ ਪਤਾ ਹੋਵੇ ਤਾਂ।
ਹਾਂਜੀ ਪ੍ਰਦੀਪ ਜੀ, ਤੁਸੀਂ ਇੱਥੋਂ ਲੰਘੇ ਜਾ ਰਹੇ ਹੋ, ਕੀ ਕਹਿ ਰਹੇ ਹੋ, ਉਹਦੇ ਬਾਰੇ ਕੀ ਕਹੋ?
ਅਸੀਂ ਤਾਂ ਦਿਨ ਚ 24 ਘੰਟੇ ਜੀ ਇੱਥੋਂ ਲੰਘਣਾ ਟੱਪ ਹੈਗਾ ਜੀ। ਸਾਡੀ ਦੁਕਾਨ ਇੱਧਰ ਹੈ ਤੇ ਮਕਾਨ ਇੱਧਰ ਹੈ ਤੇ ਰੋਜ਼ ਇੱਥੋਂ ਲੰਘਦੇ ਆ। ਕੋਈ ਕਹਿੰਦੇ ਵੀ 12 13 ਸਾਲ ਹੋ ਗਏ ਸੜਕ ਬਣੀ ਨੂੰ, ਇਹ ਰੂੜੀ ਵੀ 12 ਸਾਲਾਂ ਬਾਅਦ ਸੁਣੀ ਜਾਂਦੇ, ਹੁਣ ਪਤਾ ਨਹੀਂ ਕਦੋਂ ਸੁਣੀ ਜਾਊਗੀ। ਬਾਕੀ ਸਰਕਾਰ ਨੂੰ ਚਾਹੀਦਾ, ਭਾਵੇਂ ਨਗਰ ਕੌਂਸਲ ਹੈ, ਭਾਵੇਂ ਵਿਧਾਨ ਸਭਾ ਸਪੀਕਰ ਸਾਹਿਬ ਹੈ, ਇਹ ਸੜਕ ਨੂੰ ਤੁਰੰਤ ਆਪਦੇ ਸੰਗਿਆਨ 'ਚ ਲੈ ਕੇ ਜਲਦ ਤੋਂ ਜਲਦ ਇਹਦਾ ਮਸਲਾ ਹੱਲ ਕੀਤਾ ਜਾਵੇ। ਬਾਕੀ ਪਤਾ ਲੱਗਿਆ ਵੀ ਹੁਣ ਜਿਹੜਾ 2-3 ਦਿਨਾਂ ਤੋਂ ਰੋਜ਼ ਸੜਕਾਂ ਦੇ ਉਦਘਾਟਨ ਹੋ ਰਹੇ ਹੈ ਤੇ ਉਮੀਦ ਹੈ ਵੀ ਕੱਲ ਸ਼ਾਇਦ ਇਸ ਸੜਕ ਦਾ ਉਦਘਾਟਨ ਵਿਧਾਨ ਸਭਾ ਸਪੀਕਰ ਸਾਹਿਬ ਕਰ ਦੇਣ।
ਨਹੀਂ, ਵਿਧਾਨ ਸਭਾ ਸਪੀਕਰ ਤਾਂ ਕਹਿੰਦੇ ਅਸੀਂ ਕੰਮ ਦੀਆਂ ਹਨੇਰੀਆਂ ਲਿਆਤੀਆਂ, ਆਹ ਸੜਕ ਵੇਖ ਕੇ ਤਾਂ ਲੱਗਦਾ ਜਿਵੇਂ ਕੋਈ ਨਹੀਂ ਹੋਇਆ।
ਦੇਖੋ, ਸ਼ਹਿਰ ਵਿੱਚ ਕੰਮ ਦੀਆਂ ਹਨੇਰੀਆਂ ਤਾਂ ਆਈ ਜਾਂਦੀਆਂ ਜੀ, ਹਨੇਰੀਆਂ ਕਿਤੇ ਸੜਕਾਂ ਵੀ ਬਣੀ ਜਾਂਦੀਆਂ, ਗਲੀਆਂ ਬਣੀ ਜਾਂਦੀਆਂ, ਪਰ ਆ ਬਾਜ਼ਾਰ 'ਚ ਕਿਉਂ ਨਹੀਂ ਸੁਣੀ ਗਈ, ਇਹ ਪ੍ਰਮਾਤਮਾ ਜਾਣਦਾ ਹੈ। ਮੰਡੀ ਐਸੋਸੀਏਸ਼ਨ ਦਾ ਜਿਹੜਾ ਸਾਰਿਆਂ ਨਾਲੋਂ ਵੱਡੀ ਮੰਡੀ ਐਸੋਸੀਏਸ਼ਨ ਦਾ ਪ੍ਰਧਾਨ ਸੀ, ਉਹ ਵੀ ਇੱਥੇ ਇਸੇ ਬਾਜ਼ਾਰ ਦਾ ਸੀਗਾ।
ਉਹਨਾਂ ਦੀ ਵੀ ਸੁਣਵਾਈ ਨਹੀਂ।
ਦੇਖੋ ਜੀ, ਕੋਈ ਨਾ ਕੋਈ ਨਲਾਇਕੀ ਤਾਂ ਹੋਊਗੀ, ਜਾਂ ਇਹਨਾਂ ਦੀ ਜਾਂ ਉਹਨਾਂ ਦੀ।
ਸਰ ਜੀ, ਅੱਜ ਸੱਟਾ ਬਾਜ਼ਾਰ ਵਾਲਿਆਂ ਨੇ ਰੋਸ ਜ਼ਾਹਰ ਕੀਤਾ ਕਿ 15 ਸਾਲ ਤੋਂ ਸਾਡੀ ਸੜਕ ਨਹੀਂ ਬਣੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਮੈਂ ਇਹੀ ਕਹਿਣਾ ਚਾਹੂੰਗਾ ਵੀ ਉਹਨਾਂ ਦਾ ਰੋਸ ਜਾਇਜ਼ ਆ, ਕਿਉਂਕਿ ਜਿਹੜਾ ਉੱਥੋਂ ਦਾ ਐਮਸੀ ਸੀਗਾ ਜੋ ਵੀ ਆ, ਉਹਨੇ ਇਹ ਟੈਂਡਰਾਂ 'ਚ ਪਵਾਈ ਨਹੀਂ ਸੜਕ, ਜੋ ਕਿ ਅਸੀਂ ਟੈਂਡਰ ਇੱਕ ਕੱਲ੍ਹ ਨੂੰ ਲੱਗ ਰਿਹਾ ਸਾਰੇ ਸ਼ਹਿਰ ਦਾ, ਉਹ 'ਚ 20 ਲੱਖ ਰੁਪਏ ਦਾ ਕੰਮ ਉਹ ਟੈਂਡਰ 'ਚ ਪਵਾਤਾ। ਉਹ ਪਾਸ ਹੋਇਆ ਹੋਇਆ ਸੀਗਾ ਐਸਟੀਮੇਟ ਉਹਦਾ, ਪਰ ਕਿਸੇ ਨੇ ਉਹਦੇ ਵੱਲ ਗੌਰ ਨਹੀਂ ਕੀਤਾ। ਅੱਜ ਹੁਣੇ ਮੈਂ ਕਹਿ ਕੇ ਉਹ ਟੈਂਡਰ ਕੱਲ੍ਹ ਨੂੰ ਅਸੀਂ ਸੜਕ ਦਾ ਲਵਾਵਾਂਗੇ। ਤੇ ਨਾਲ ਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੇ ਵੀ ਕਿਸੇ ਵੀ ਗਲੀ ਦਾ ਜਿਹਦੀ ਕਿ ਹਾਲਤ ਖਸਤਾ ਜ਼ਿਆਦੇ ਤੇ ਜਾਂ ਉਹ ਗਲੀ ਦੀ ਸੁਣਾਈ 20-25 ਸਾਲ ਤੋਂ ਨਹੀਂ ਹੋਈ, ਉਹ ਮੇਰੇ ਕੋਲ ਸ਼ਾਮ ਤੱਕ ਕੰਟੈਕਟ ਕਰ ਲੈਣ, ਤਾਂ ਕਿ ਜਿਵੇਂ ਕਿ ਸਰਦਾਰ ਕਰਤਾਰ ਸਿੰਘ ਸੰਧਵਾਂ ਦੇ ਨਿਰਦੇਸ਼ਾਂ ਰਹਿਤ ਆਪਾਂ ਨੂੰ ਸਹਿਤ ਸਾਨੂੰ ਇਹ ਉੱਤੋਂ ਆਇਆ ਵੀ ਕੋਈ ਵੀ ਗਲੀ ਛੱਡਣੀ ਨਹੀਂ, ਕਿਉਂਕਿ ਸਾਡੀ ਕਮੇਟੀ 2, 4, 5, 10 ਦਿਨਾਂ 'ਚ ਕਦੋਂ ਵੀ ਭੰਗ ਹੋ ਸਕਦੀ ਆ। ਉਸ ਤਹਿਤ ਉਹਨਾਂ ਨੇ ਸਾਨੂੰ ਆਪਣੀ ਪੇਮੈਂਟ ਉੱਤੋਂ ਲਿਆ ਕੇ ਦਿੱਤੀ ਆ, ਜਿਸ ਤਹਿਤ ਮੈਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦਾ ਬਈ ਜੇ ਵੀ ਕੋਈ ਗਲੀ ਰਹਿੰਦੀ ਆ, ਉਹ ਸਾਨੂੰ ਅੱਜ ਲਿਖਾ ਦੇਣ ਤੇ ਅਸੀਂ ਇਹ ਟੈਂਡਰਾਂ 'ਚ ਪਾ ਦਈਏ, ਤਾਂ ਕਿ ਇਹ ਆਉਣ ਵਾਲੇ 20-25 ਦਿਨਾਂ 'ਚ ਇਹ ਸਾਰੇ ਸ਼ਹਿਰ ਦੇ 10-12 ਕਰੋੜ ਦੇ ਕੰਮ ਅਸੀਂ ਚਾਲੂ ਕਰਾ ਸਕੀਏ।
ਜਿਹੜੇ ਸੱਟਾ ਬਾਜ਼ਾਰ ਵਾਲੀ ਸੜਕ ਹੈ, ਉਸ ਦਾ ਕੱਲ ਟੈਂਡਰ ਪੈ ਜਾਏਗਾ ਜੀ?
ਹਾਂ, ਹੁਣ ਮੈਂ ਲਿਖਾਇਆ ਵੀ ਅੱਜ, ਕਿਉਂਕਿ ਅਸੀਂ ਪਰਸੋਂ ਟੈਂਡਰ ਖੋਲ੍ਹਣੇ ਸੀ, ਪਰ ਸਾਡੇ ਈਓ ਸਾਹਿਬ ਬੁੱਧਵਾਰ ਕੱਲ੍ਹ ਨੂੰ ਆਉਣਗੇ, ਆ ਪਾਉਣੇ ਸੀਗੇ ਸੌਰੀ, ਤੇ ਅਸੀਂ ਉਹ ਸਾਰੀਆਂ ਸੜਕਾਂ ਪਵਾਈ ਜਾਂਦੇ ਆ, ਆਪ ਵੀ ਸ਼ਹਿਰ 'ਚ ਜਾਈ ਜਾਂਦੇ ਆ ਤੇ ਲੋਕਾਂ ਨੂੰ ਇਹ ਬੇਨਤੀ ਕਰੀ ਜਾਂਦੇ ਆ ਵੀ ਜੇ ਸਾਡੇ ਤੋਂ ਕੋਈ ਸੜਕ ਦਾ ਨਹੀਂ ਪਤਾ, ਕੋਈ ਗਲੀ ਦਾ ਨਹੀਂ ਪਤਾ ਲੱਗਿਆ, ਉਹ ਸਾਨੂੰ ਲਿਖਾ ਦੇਣ ਤਾਂ ਕਿ ਅਸੀਂ ਕੱਲ੍ਹ ਵਾਲੇ ਟੈਂਡਰ ਵਿੱਚ ਪਵਾ ਸਕੀਏ।